ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ ਪੌਣੇ ਸੱਤ ਦਾ ਹੋ ਰਿਹਾ, ਪੌਣੇ ਸੱਤ ਹੋ ਗਏ। ਚਾਹ ਚੂਹ ਪੀ ਲਈ। ਅੱਜ ਮੈਂ ਥੋੜ੍ਹਾ ਜਿਹਾ ਲੇਟ ਉੱਠੀ ਕਿਉਂਕਿ ਮੇਰਾ ਨਾ ਸਿਰ ਭਾਰੀ ਭਾਰੀ ਹੋਇਆ ਪਿਆ ਸੀਗਾ। ਫਿਰ ਚਾਹ ਪੀ ਲਈ ਤੇ ਹੁਣ ਮੈਂ ਜਾਂਦੀ ਕਿਚਨ ਵਿੱਚ। ਅੱਜ ਤਾਂ ਮੈਂ ਕਿਚਨ ਵਿੱਚ ਦੁੱਧ ਵਾਲੇ ਪਤੀਲੇ ਵਗੈਰਾ ਖਾਲੀ ਕਰਾਈ, ਚਾਹ ਵਾਲੇ ਭਾਂਡੇ ਸਾਫ਼ ਕਰਤੇ। ਦਾਲ ਕੱਢੀ ਪਈ, ਮੂੰਗੀ ਮਸਰੀ ਦਾਲ ਬਣਾਉਂਗੀ ਅੱਜ, ਕਿਉਂਕਿ ਖੇਤ ਵੀ ਦੋ ਚਾਰ ਬੰਦੇ ਹੋਣਗੇ ਤਾਂ ਥੋੜ੍ਹੀ ਜ਼ਿਆਦਾ ਬਣ ਜੂ, ਸਰ ਸੁਰ ਜਾਂਦਾ ਫਿਰ ਉਹਦੇ ਨਾਲ। ਤਾਂ ਸੁੱਕੀ ਭਿੰਡੀ ਪਈ ਹੈ, ਪੇਠਾ ਪਿਆ, ਪਰ ਸੁੱਕੀ ਸਬਜ਼ੀ ਨਾਲ ਫਿਰ ਇੱਦਾਂ ਖੇਤ ਬੰਨੇ ਰੋਟੀ ਜਾਣੀ ਹੋਵੇ ਤਾਂ ਫਿਰ ਸਰਦਾ ਨਹੀਂ ਹੈਗਾ। ਤੇ ਇਸ ਕਰਕੇ ਦਾਲ ਨਾਲ ਚਲੋ ਸਰ ਜੂਗਾ, ਦਾਲ ਗਾੜੀ ਹੋ ਜੂ, ਥੋੜ੍ਹੀ ਪਤਲੀ ਵੀ ਕਰ ਲਾਂਗੇ ਆਪਾਂ, ਐਡਜਸਟ ਕਰ ਲਾਂਗੇ ਥੋੜ੍ਹਾ ਟੈਕਸਚਰ ਉਹਦਾ, ਪਰ ਸੁੱਕੀ ਸਬਜ਼ੀ ਦਾ ਮੁਸ਼ਕਲ ਹੋ ਜਾਂਦਾ ਹੈ ਨਾ। ਇਸ ਕਰਕੇ ਉਹ ਮੈਂ ਸ਼ਾਮ 'ਤੇ ਰੱਖੂੰਗੀ ਆਪਸ਼ਨ, ਫਿਰ ਭਿੰਡੀ ਵਗੈਰਾ ਧੋ ਕੇ ਰੱਖ ਦੂੰ ਕੱਟ ਕੇ, ਉਹ ਸ਼ਾਮ ਨੂੰ ਬਣ ਜੂਗੀ। ਤੇ ਹੁਣ ਮੈਂ ਜਾਂਦੀ ਕਿਚਨ ਵਿੱਚ ਬਣਾਉਣੀ ਦਾਲ ਵਗੈਰਾ, ਤਾਂ ਆਪਣਾ ਬ੍ਰੇਕਫਾਸਟ ਸੋਚ ਰਹੀ ਹਾਂ। ਬ੍ਰੇਕਫਾਸਟ ਸੋਚ ਰਹੀ ਹਾਂ ਮੈਂ ਦਲੀਆ ਬਣਾ, ਦਾਲ ਬਣਦੇ ਬਣਦੇ ਨਾਲ ਦਲੀਆ ਵੀ ਬਣ ਜੂਗਾ। ਵਿਸਲ ਲਗਾ ਦੂੰ ਪ੍ਰੈਸ਼ਰ ਕੁੱਕਰ 'ਚ, ਥੋੜ੍ਹਾ ਜਲਦੀ ਬਣ ਜਾਂਦਾ। ਬਹੁਤ ਜ਼ਿਆਦਾ ਗਰਮੀ ਹੋਈ ਪਈ, ਬਹੁਤ ਹੀ ਗਰਮੀ ਹੋਈ ਪਈ ਆ। ਤੇ ਮੇਰੇ ਪੈਰ ਦਾ ਦੁਬਾਰੇ ਫੇਰ ਬੁਰਾ ਹਾਲ ਹੋ ਗਿਆ। ਰਾਤ ਇੰਨਾ ਮੱਚੀ ਗਿਆ, ਮੈਂ ਤੁਹਾਨੂੰ ਕੋਲੋਂ ਦਿਖਾਉਂਦੀ ਹਾਂ, ਇੰਨਾ ਮੱਚੀ ਗਿਆ ਨਾ, ਬਹੁਤ ਮੱਚ ਰਿਹਾ। ਤੇ ਮੈਨੂੰ ਕਿਸੇ ਨੇ ਵਹਿਮ ਪਾਤਾ ਵੀ ਇਹ ਜਨੇਊ ਆ। ਜਨੇਊ ਐਕਚੁਅਲ 'ਚ ਮੈਨੂੰ ਨਹੀਂ ਪਤਾ ਵੀ ਕਿਵੇਂ ਹੁੰਦਾ, ਪਰ ਉਹਦਾ ਦਰਦ ਬਹੁਤ ਜ਼ਿਆਦਾ ਹੁੰਦਾ। ਜਨੇਊ ਤਾਂ ਤੁਹਾਨੂੰ ਟਿਕਣ ਨਹੀਂ ਦਿੰਦਾ ਹੈਗਾ, ਹੈ ਨਾ। ਪਹਿਲਾਂ ਮੇਰੇ ਦਰਦ ਨਹੀਂ ਹੁੰਦਾ ਸੀ, ਪਰ ਮੇਰੇ ਪੈਰ ਦੀ ਹੁਣ ਉੱਪਰਲੀ ਚਮੜੀ ਵਿੱਚ ਆ ਗਏ ਇਹ ਛਾਲੇ। ਤੇ ਹੁਣ ਮੈਨੂੰ ਰਾਤ ਇਹਨੇ ਬਹੁਤ ਤੰਗ ਕਰਿਆ। ਕੱਲ੍ਹ ਦਾ ਦਿਨ ਦਾ ਮੈਨੂੰ ਇਹ ਤੰਗ ਕਰ ਰਿਹਾ। ਦਿਨੇ ਕੱਲ੍ਹ ਵੀ ਬਹੁਤ ਮੱਚਿਆ, ਐਂ ਖਿੱਚ ਪੈ ਰਹੀ ਸੀ ਪੂਰੀ ਮਾਸ ਨੂੰ, ਸਾਈਡਾਂ ਤੋਂ ਖਾਰਸ਼ ਹੋ ਰਹੀ ਸੀ। ਖਾਰਸ਼ ਤਾਂ ਮੈਂ ਖੈਰ ਬਹੁਤ ਘੱਟ ਕਰੀ ਆ ਵੀ ਵਾਧਾ ਨਾ ਵੱਧ ਜਾਏ, ਕਦੇ ਫੁੱਟਾ ਜੇ ਛਾਲਾ, ਆਪੇ ਫੁੱਟ ਜਾਂਦੇ ਨੇ ਇਹ, ਫਿਰ ਅਗਲੀ ਜਗ੍ਹਾ 'ਤੇ ਹੋਰ ਹੋ ਜਾਂਦੇ ਨੇ। ਪਤਾ ਨਹੀਂ ਕੀ ਹੈ, ਮੈਨੂੰ ਤਾਂ ਕਿਸੇ ਨੇ ਵਹਿਮ ਪਾਤਾ ਵੀ ਜਨੇਊ ਆ ਇਹ। ਮੇ ਵੀ ਹੋ ਸਕਦਾ, ਮੈਂ ਇਹੋ ਜਿਹੇ ਵਹਿਮਾਂ 'ਚ ਵੈਸੇ ਕਦੇ ਪਈ ਨਹੀਂ, ਨਾ ਮੇਰੇ ਕਦੇ ਜਨੇਊ ਪਹਿਲਾਂ ਇਹ ਤੋਂ ਪਹਿਲਾਂ ਹੋਇਆ ਕਦੇ ਇਹ ਚਾਂਸ, ਪਤਾ ਨਹੀਂ। ਤਾਂ ਮੈਂ ਆਹ ਵਾਲਾ ਚਾਂਸ ਤਾਂ ਮੇਰੇ ਪਹਿਲੀ ਵਾਰ ਹੋਇਆ। ਪਹਿਲਾਂ ਹੁਣ ਮੇਰੇ ਪੈਰਾਂ ਦੇ ਨੀਚੇ ਮਾਸ ਫਟਣ ਲੱਗ ਜਾਂਦਾ ਸੀ, ਠੀਕ ਹੋ ਜਾਂਦਾ ਸੀ, ਪਰ ਗਰਮੀਆਂ ਵਿੱਚ ਮੈਨੂੰ ਜਮੀ ਨਹੀਂ ਪ੍ਰੋਬਲਮ ਆਉਂਦੀ ਸੀ। ਆਹ ਮੌਸਮ ਤਾਂ ਬਿਲਕੁਲ ਸੁੱਕ ਜਾਂਦੇ ਸੀ ਜ਼ਖਮ, ਪਰ ਆਹ ਤਾਂ ਹੁਣ ਮੈਨੂੰ ਬਿਲਕੁਲ ਹੀ ਤੰਗ ਕਰ ਰੱਖਿਆ ਨੇ ਕੱਲ੍ਹ ਦਾ। ਰਾਤ ਨੂੰ ਮੈਂ ਜੇ ਐਂ ਇਸ ਸਾਈਡ ਪਈ, ਪੈਰ ਮੇਰਾ ਨੀਚੇ ਲੱਗ ਰਿਹਾ ਸੀਗਾ, ਤਾਂ ਉਦੋਂ ਵੀ ਮੇਰਾ ਮੱਚੀ ਗਿਆ, ਮੱਚੀ ਗਿਆ। ਫਿਰ ਮੈਂ ਪੈਰ ਐਂ ਬੈੱਡ ਤੋਂ ਲਮਕਾ ਕੇ ਪਈ, ਬਹੁਤ ਔਖੀ ਹੋ ਰਹੀ ਹਾਂ ਕੱਲ੍ਹ ਦੀ ਤਾਂ ਮੈਂ। ਖਾਰਸ਼ ਵੀ ਥੋੜ੍ਹੀ ਜ਼ਿਆਦਾ ਹੋਣ ਲੱਗ ਗਈ ਹੁਣ, ਉੱਪਰਲੇ ਮਾਸ ਵਿੱਚ ਆ ਗਏ ਛਾਲੇ। ਪਹਿਲਾਂ ਤਾਂ ਨਿਚਲੇ ਮਾਸ ਵਿੱਚ ਸੀ, ਨੀਚੋਂ ਲਾਈਨ ਚੱਲਦੀ ਚੱਲਦੀ ਹੁਣ ਉੱਪਰ ਆ ਗਏ। ਸਮਝ ਨਹੀਂ ਆਉਂਦੀ। ਮੈਂ ਚੱਪਲ ਨਵੀਂ ਲੈ ਕੇ ਆਈ ਸੀ, ਮੈਂ ਤਾਂ ਇਹ ਵੀ ਨਹੀਂ ਮੈਂ ਤਾਂ ਪਾ ਕੇ ਦੇਖੀ। ਫਿਰ ਚੱਪਲ ਪਾਉਣੇ ਜਿਹੜਾ ਸਟੈਪ ਨਾਲ ਲੱਗਦਾ ਛਾਲਿਆਂ ਨਾਲ, ਫਿਰ ਮੈਂ ਕਿਹਾ ਵਾਧਾ ਵਧੂਗਾ। ਸਮਝ ਨਹੀਂ ਆਉਂਦੀ ਕੀ ਚੀਜ਼ ਆ ਕੀ ਨਾ, ਪਤਾ ਨਹੀਂ ਲੱਗਦਾ ਹੈ ਕੁਛ ਵੀ, ਨਾ ਡਾਕਟਰ ਨੂੰ ਸਮਝ ਆਉਂਦੀ ਵੀ ਇਹ ਕੀ ਚੀਜ਼ ਆ। ਆਹ ਦੇਖੋ, ਆਹ ਚੀਜ਼ ਆ, ਆਹ ਉਰੋਂ ਨਾ ਪਿੱਛੋਂ ਸ਼ੁਰੂ ਤੋਂ ਪੈਰ ਤੋਂ ਲਾਈਨ ਚੱਲਦੀ ਚੱਲਦੀ ਆਈ ਹੈ ਛਾਲਿਆਂ ਦੀ, ਤੇ ਇੱਥੇ ਆ ਕੇ ਹੁਣ ਉੱਪਰ ਉੱਪਰ ਵੱਲ ਆ ਗਈ। ਆਇਆ ਆਹ ਛਾਲਾ ਹੋ ਗਿਆ, ਹੁਣ ਆਹ ਫੁੱਟ ਜੂ, ਫਿਰ ਇਹਦੀ ਅਗਲੀ ਜਗ੍ਹਾ 'ਤੇ ਹੋਰ ਹੋ ਜੂਗਾ, ਫਿਰ ਉਹ ਫੁੱਟ ਜੂ, ਅਗਲੀ ਜਗ੍ਹਾ 'ਤੇ ਹੋਰ ਹੋ ਜੂ। ਬਸ ਐਂ ਲਾਈਨ ਤੁਰਦੀ ਆਈ ਹੈ, ਇਹ ਸਮਝ ਨਹੀਂ ਆਉਂਦੀ। ਆਹ ਪਹਿਲਾਂ ਵਾਲੇ ਜ਼ਖਮ ਨੇ ਮਾਸ ਸੁੱਕ ਗਿਆ ਤਾਂ ਆਹ ਹੁਣ ਨਵਾਂ ਛਾਲਾ ਹੋ ਗਿਆ, ਐਂ ਹੋ ਜਾਂਦੇ ਨੇ ਛਾਲੇ। ਸਮਝ ਨਹੀਂ ਆਉਂਦੀ ਮੈਨੂੰ ਤਾਂ ਕੀ ਹੈ। ਹੁਣ ਇਹਦੇ ਆਲੇ ਦੁਆਲੇ ਉਰੇ ਖਾਰਸ਼ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇੰਨੇ ਪੈਰ 'ਚ ਖਾਰਸ਼ ਹੁੰਦੀ ਆ, ਤੇ ਹੁਣ ਮੱਚਦਾ ਵੀ। ਅੱਗੇ ਤਾਂ ਆਹ ਵਾਲੀ ਚਮੜੀ ਵਿੱਚ ਸੀ, ਇਹ ਮੱਚਦਾ ਨਹੀਂ ਸੀ, ਪਰ ਹੁਣ ਉੱਪਰ ਵਾਲੀ ਚਮੜੀ 'ਚ ਆ ਗਏ ਨਾ ਛਾਲੇ, ਉੱਪਰ ਵਾਲੀ ਚਮੜੀ 'ਚ ਇਹ ਬਹੁਤ ਜ਼ਿਆਦਾ ਮੱਚਦੇ ਨੇ। ਪਤਾ ਨਹੀਂ ਕੀ ਗੱਲ, ਖਾਰਸ਼ ਬਹੁਤ ਜ਼ਿਆਦਾ ਹੁੰਦੀ ਹੈ।
ਬਸ ਇੱਦਾਂ ਛਾਲੇ ਨੇ, ਭਰ ਜਾਂਦੇ ਨੇ, ਫਿਸ ਜਾਂਦੇ ਨੇ, ਆਪੇ ਫਿਸ ਜਾਂਦੇ ਨੇ। ਫਿਰ ਉਹ ਤੋਂ ਬਾਅਦ ਅਗਲੀ ਜਗ੍ਹਾ 'ਤੇ ਜਾ ਕੇ ਹੋਰ ਹੋ ਜਾਂਦੇ ਨੇ। ਆਹ ਹਾਲ ਆ ਬਸ, ਸਮਝ ਨਹੀਂ ਆਉਂਦੀ ਮੈਨੂੰ ਤਾਂ। ਦਵਾਈ ਦਵੂਈ ਵੀ ਮੈਂ ਤਾਂ ਲੈ ਲਈ, ਮਲਮਾਂ ਵੀ ਮੈਂ ਤਾਂ ਲਾ ਲਈਆਂ, ਪਤਾ ਨਹੀਂ ਲੱਗਦਾ ਕੀ ਤਾਂ ਚੀਜ਼ ਹੈ ਕੀ ਨਾ। ਹੁਣ ਮੈਂ ਆਹ ਚੱਪਲ ਲੈ ਕੇ ਆਈ ਸੀ, ਜੇ ਚੱਪਲ ਪਾਉਣੀ ਆ ਤਾਂ ਸਾਈਡ 'ਤੇ ਲੱਗਦੇ ਨੇ ਸਟੈਪ ਜੇ। ਆਹ ਦੇਖੋ, ਆਹ ਸਾਈਡ 'ਤੇ ਬਿਲਕੁਲ ਛਾਲੇ ਦੇ ਨਾਲ ਲੱਗ ਜਾਂਦੀ ਆ ਕੇ ਜਮਾਂ। ਫਿਰ ਇਹ ਮੈਂ ਕਿਹਾ ਹੋਰ ਵਾਧਾ ਵਧੂਗਾ। ਫਿਰ ਆਹ ਹਾਲੇ ਚੱਪਲ ਫਿਰ ਵੀ ਠੀਕ ਆ, ਆਹ ਸਾਈਡ 'ਤੇ ਰਹਿ ਜਾਂਦੇ ਨੇ ਛਾਲੇ। ਇਹਨੂੰ ਫਿਰ ਮੈਂ ਪਾਉਂਦੀ ਨਹੀਂ ਆਈ, ਨਹੀਂ ਪਤਾ ਐਕਸਚੇਂਜ ਹੀ ਮੈਨੂੰ ਕਰਨੀ ਪੈ ਜੇ, ਇਹਨੂੰ ਮੈਂ ਹੀ ਰੱਖ ਦਿੰਦੀ ਹਜੇ, ਇਹਨੂੰ ਯੂਸ ਹੀ ਨਹੀਂ ਕਰਦੀ ਹੈਗੀ। ਮੱਚਦਾ ਬਹੁਤ ਆ। ਦੁੱਖ ਤਕਲੀਫ ਕੋਈ ਵੀ ਹੈ, ਕੰਮ ਕਰਨਾ ਔਖਾ ਹੁੰਦਾ। ਜੇ ਕੋਈ ਆਪਣਾ ਕੋਈ ਦੁਖਦਾ ਹੋਵੇ ਨਾ, ਫਿਰ ਆਪਣਾ ਧਿਆਨ ਵੀ ਉੱਧਰ ਹੀ ਰਹਿੰਦਾ ਬਸ।
ਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਮੈਂ ਸਟਾਰਟ ਕਰ ਲਈ ਸੀ ਆਪਣੀ ਕੁਕਿੰਗ। ਇੱਕ ਸਾਈਡ 'ਤੇ ਵੱਡੇ ਕੁੱਕਰ ਵਿੱਚ ਮੈਂ ਬਣਾ ਰਹੀ ਸੀ ਮੂੰਗੀ ਮਸਰੀ ਦਾਲ। ਮੈਨੂੰ ਦਾਲ ਨੂੰ ਪਹਿਲਾਂ ਲਗਾਉਂਗੀ ਤੜਕਾ, ਬਾਅਦ ਵਿੱਚ ਦਾਲ ਪਾਣੀ ਪਾਉਂਗੀ ਇਹਦੇ ਵਿੱਚ, ਤੜਕਾ ਪਹਿਲਾਂ ਲਗਾਉਣੀ ਹੁੰਦੀ ਆ। ਅਤੇ ਇੱਕ ਸਾਈਡ 'ਤੇ ਛੋਟੇ ਕੁੱਕਰ ਵਿੱਚ ਬਣਾ ਰਹੀ ਹਾਂ ਦਲੀਆ। ਇਹ ਘਰ ਦੀ ਕਣਕ ਦਾ, ਭੁੰਨੀ ਹੋਈ ਕਣਕ ਦਾ ਦਲੀਆ, ਇਸ ਕਰਕੇ ਮੈਂ ਪਹਿਲਾਂ ਨਹੀਂ ਭੁੰਨਿਆ, ਮੰਮੀ ਨੇ ਮੈਨੂੰ ਦਿੱਤਾ ਸੀ ਉੱਥੋਂ ਬਣਾ ਕੇ, ਘਰ ਦੀ ਕਣਕ ਦਾ ਹੀ, ਕਣਕ ਭੁੰਨ ਕੇ ਅਤੇ ਚੱਕੀ ਦਲ ਕੇ। ਅਤੇ ਪਾਣੀ ਵਿੱਚ ਮੈਂ ਪਾਤਾ ਦਲੀਆ, ਕਿਉਂਕਿ ਆਲਰੇਡੀ ਭੁੰਨੀ ਹੋਈ ਕਣਕ ਦਾ ਇਹ ਦਲੀਆ, ਦੁਬਾਰਾ ਘਿਓ 'ਚ ਭੁੰਨਣ ਦੀ ਇਹਨੂੰ ਲੋੜ ਨਹੀਂ। ਇੱਕ ਚਮਚ ਵਿੱਚ ਮੈਂ ਘਿਓ ਪਾਤਾ ਅਤੇ ਕੜਛੀ ਮਾਰੀ ਚੱਲੂੰ। ਜੇ ਮੇਰੇ ਕੋਲ ਟਾਈਮ ਨਾ ਹੋਵੇ, ਘੱਟ ਹੋਵੇ, ਫਿਰ ਮੈਂ ਢੱਕਣ ਲਗਾ ਕੇ ਨਾ ਕੁੱਕਰ ਦਾ ਇੱਕ ਵਿਸਲ ਲਗਾ ਦਿੰਦੀ ਹੁੰਦੀ ਹਾਂ। ਪਰ ਅੱਜ ਮੈਂ ਕਿਹਾ ਚਲੋ ਨਾਲ ਨਾਲ ਦਾਲ ਬਣੀ ਚੱਲੂ, ਨਾਲ ਨਾਲ ਦਲੀਆ ਬਣਾਈ ਚੱਲੂੰਗੀ, ਇਸ ਕਰਕੇ ਮੈਂ ਢੱਕਣ ਅੱਜ ਬੰਦ ਨਹੀਂ ਕਰਿਆ ਦਲੀਏ ਵਾਲੇ ਕੁੱਕਰ ਦਾ। ਅਤੇ ਇੱਕ ਸਾਈਡ 'ਤੇ ਗੈਸ 'ਤੇ ਰੱਖਿਆ ਸੀ ਮੱਖਣ ਗਰਮ ਕਰਨਾ। ਮੱਖਣ ਕਾਫੀ ਜ਼ਿਆਦਾ ਸੀ, ਉਸ ਤੋਂ ਬਾਅਦ ਮੈਂ ਕੱਢਤਾ ਸੀ। ਮੈਂ ਕਿਹਾ ਕਿਤੇ ਉਬਲ ਕੇ ਮੇਰਾ ਕੰਮ ਵੱਧ ਜੇ, ਹੈ ਨਾ, ਬਾਹਰ ਆ ਜੇ, ਗੈਸ ਸਾਰਾ ਗੰਦਾ ਹੋ ਜੂ, ਨਾਲੇ ਵੇਸਟ ਜਾਊਗਾ। ਅਤੇ ਮੈਂ ਕੱਢਤਾ ਸੀ, ਲੱਗਿਆ ਮੈਨੂੰ ਪਹਿਲਾਂ ਜ਼ਿਆਦਾ, ਪਰ ਬਿਲਕੁਲ ਸਿਮ ਗੈਸ 'ਤੇ ਮੈਂ ਰੱਖਿਆ ਹੋਇਆ ਸੀ ਮੱਖਣ ਗਰਮ ਕਰਨਾ। ਅਤੇ ਕਿਚਨ ਦਾ ਇੰਨਾ ਕੁ ਕੁਕਿੰਗ ਦਾ ਕੰਮ ਕਰਨ ਤੋਂ ਬਾਅਦ ਮੈਂ ਆ ਗਈ ਸੀ ਵਾਸ਼ਰੂਮ ਵਿੱਚ। ਵਾਸ਼ਰੂਮ ਦੀ ਕਰਨੀ ਸੀ ਡੀਪ cleaning, ਅਤੇ ਗਰਮੀਆਂ ਨੇ, ਗਰਮੀਆਂ ਕਰਕੇ ਵਾਸ਼ਰੂਮ ਬਹੁਤ ਜਲਦੀ ਗੰਦਾ ਹੁੰਦਾ। ਪਾਣੀ ਜ਼ਿਆਦਾ ਡੋਲ੍ਹਦੇ ਹਾਂ ਆਪਾਂ, ਨਹਾਉਂਦੇ ਹਾਂ ਦੋ ਵਾਰੀ, ਅਤੇ ਬਸ ਸਫਾਈ ਵੀ ਫਿਰ ਜ਼ਿਆਦਾ ਹੀ ਕਰਨੀ ਪੈਂਦੀ ਆ। ਅਤੇ ਲੱਗ ਗਈ ਸੀ ਵਾਸ਼ਰੂਮ ਦੀ ਡੀਪ cleaning ਕਰਨ। ਮੈਂ ਆਪਣੇ ਪਾ ਲਏ ਗਲਵਸ। ਗਲਵਸ ਪਾਉਣ ਦਾ ਇਹ ਫਾਇਦਾ ਹੋ ਜਾਂਦਾ, ਮੇਰੇ ਨੇਲਸ ਬਚ ਰਹਿੰਦੇ ਨੇ, ਨਹੀਂ ਤਾਂ ਪਾਣੀ ਵਿੱਚ ਮੇਰੇ ਨੇਲਸ ਬੜੀ ਜਲਦੀ ਟੁੱਟਦੇ ਨੇ, ਪਤਾ ਨਹੀਂ ਕੀ ਗੱਲ, ਬਹੁਤ ਵੀਕ ਨੇ ਮੇਰੇ ਨੇਲਸ, ਹੱਥਾਂ ਦੇ ਵੀ ਪੈਰਾਂ ਦੇ ਵੀ, ਬਹੁਤ ਜਲਦੀ ਅੱਗੋਂ ਭੁਰ ਜਾਂਦੇ ਨੇਗੇ। ਅਤੇ ਵਾਸ਼ਰੂਮ ਦੀ ਕਰਦੇ ਡੀਪ cleaning. ਐਜ਼ ਆਲਵੇਸ ਮੈਂ ਸਰਫ ਅਤੇ ਰੈੱਡ ਹਾਰਪਿਕ ਯੂਜ਼ ਕਰਦੀ ਹੁੰਦੀ, ਇਹ ਨਾ ਬਹੁਤ ਵਧੀਆ ਟਾਈਲਸ ਕਲੀਨ ਹੋ ਜਾਂਦੀਆਂ ਨੇ। ਜੇ ਟਾਈਲਸ ਬਹੁਤ ਜ਼ਿਆਦਾ ਗੰਦੀਆਂ ਨੇ, ਬਹੁਤ ਰਫ ਨੇ, ਗੰਦੀਆਂ ਨੇ, ਤਾਂ ਤੁਸੀਂ ਰੋਫ ਟਾਈਲ ਕਲੀਨਰ ਯੂਜ਼ ਕਰ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਵਧੀਆ। ਉਹ ਤਾਂ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ, ਬਹੁਤ ਘੱਟ, ਨਾ ਬਰਾਬਰ ਯੂਜ਼ ਕਰਦੀ ਹੁੰਦੀ ਹਾਂ, ਅਤੇ ਜ਼ਿਆਦਾਤਰ ਤਾਂ ਬਸ ਰੈੱਡ ਹਾਰਪਿਕ ਅਤੇ ਸਰਫ ਨਾਲ ਕੰਮ ਚੱਲ ਜਾਂਦਾ। ਸਾਰੀਆਂ ਵਾਲਸ 'ਤੇ ਇਹ ਸਰਫ ਅਤੇ ਰੈੱਡ ਹਾਰਪਿਕ ਮੰਗਾ ਮਾਰੂੰਗੀ। ਉਸ ਤੋਂ ਬਾਅਦ ਫਲੋਰ ਅਤੇ wash basin and toilet seat, ਹੈ ਨਾ, ਬਸ ਇੱਕ ਇੱਦਾਂ ਸਾਰਾ ਵਾਸ਼ਰੂਮ ਡੀਪ ਕਲੀਨ ਹੋ ਜਾਂਦਾ ਥੋੜ੍ਹਾ ਥੋੜ੍ਹਾ ਕਰਕੇ। ਟਾਈਮ ਕਾਫੀ ਲੱਗ ਜਾਂਦਾ ਜਦੋਂ ਆਪਾਂ ਡੀਪ ਕਲੀਨ ਕਰਨ ਲੱਗ ਜਾਈਏ ਨਾ, ਫਿਰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਗਾ। ਅੱਧਾ ਪੌਣਾ ਘੰਟਾ ਤਾਂ ਮਾਮੂਲੀ ਗੱਲ ਆ ਵੀ ਲੱਗ ਜਾਂਦਾ ਗਾ ਜੋ ਆਪਾਂ ਡੀਪ cleaning ਕਰਨੀ ਹੋਵੇ।
ਅਤੇ ਸਾਰੀਆਂ ਵਾਲਸ ਮੈਂ ਧੋ ਲਈਆਂ, ਸਰਫ ਨਾਲ ਕਰ ਲਈਆਂ। ਬਹੁਤ ਤਿੰਨ ਵਾਲਸ ਨੇ ਵੈਸੇ, ਚੌਥੀ ਵਾਲ 'ਤੇ ਤਾਂ ਡੋਰ ਆ ਗਏ ਦੋਨੇ ਅਤੇ ਆਪਣਾ ਵਾਸ਼ ਬੇਸਿਨ ਆ ਗਿਆ, ਹੈ ਨਾ, ਟੇਬਲ ਟੋਪ ਆ ਗਿਆ। ਅਤੇ ਇਸ ਕਰਕੇ ਤਿੰਨ ਵਾਲਸ ਹੀ ਰਹਿ ਜਾਂਦੀਆਂ ਨੇ ਕਲੀਨ ਕਰਨ ਵਾਲੀਆਂ। ਪਹਿਲਾਂ ਸਰਫ ਲਗਾ ਲਿਆ, ਸਰਫ ਲਗਾ ਕੇ ਬਾਅਦ ਵਿੱਚ ਪਾਣੀ ਨਾਲ ਅੱਛੀ ਤਰ੍ਹਾਂ ਮੈਂ ਸਰਫ ਵਾਸ਼ ਕਰ ਦੂੰਗੀ। ਬਾਕੀ ਇਹ ਵੀ ਜੇ ਆਪਾਂ ਟਾਈਮ ਟੂ ਟਾਈਮ ਜਲਦੀ ਵਾਸ਼ਰੂਮ ਕਲੀਨ ਕਰਦੇ ਰਹੀਏ ਨਾ, ਫਿਰ ਆਪਾਂ ਨੂੰ ਬਹੁਤ ਜ਼ਿਆਦਾ ਰਗੜਨ ਦੀ ਲੋੜ ਨਹੀਂ ਪੈਂਦੀ, ਜਲਦੀ ਕਲੀਨ ਹੋ ਜਾਂਦਾ ਨੈਕਸਟ ਟਾਈਮ। ਜੇ ਆਪਾਂ ਬਹੁਤ ਟਾਈਮ ਬਾਅਦ ਕਰਾਂਗੇ ਵਾਸ਼ਰੂਮ ਕਲੀਨ, ਫਿਰ ਆਪਾਂ ਨੂੰ ਮਿਹਨਤ ਜ਼ਿਆਦਾ ਕਰਨੀ ਪੈਂਦੀ, ਜ਼ਿਆਦਾ ਰਗੜਨਾ ਪੈਂਦਾ। ਅਤੇ ਵਾਸ਼ਰੂਮ ਕਲੀਨ ਕਰਕੇ ਮੈਂ ਸੋਚਿਆ ਚਲੋ ਲੱਗਦੇ ਹੱਥ ਲੌਬੀ ਵਾਲਾ ਵਾਸ਼ ਬੇਸਿਨ ਵੀ ਕਲੀਨ ਕਰ ਹੀ ਦੇਵਾਂ। ਫਿਰ ਮੈਂ ਇਹ ਵੀ ਲੱਗ ਗਈ ਸੀਗੀ ਸਾਫ਼ ਕਰਨ। ਇਹ ਵੀ ਬਹੁਤ ਜ਼ਿਆਦਾ ਗੰਦਾ ਹੁੰਦਾ, ਬਹੁਤ ਜ਼ਿਆਦਾ ਗੰਦਾ ਹੁੰਦਾ, ਕਿਉਂਕਿ ਖੇਤੇ ਬੰਨੇ ਜਦੋਂ ਬਾਹਰੋਂ ਦਵਿੰਦਰ ਆਉਂਦੇ ਨੇ ਤਾਂ ਹੱਥ ਵਗੈਰਾ ਧੋਂਦੇ ਨੇ, ਫਿਰ ਮਿੱਟੀ ਘੱਟੇ ਵਾਲੇ ਉਵੇਂ ਜਿਵੇਂ ਦਾਗ ਜਿਹੇ ਮਿੱਟੀ ਦੇ ਲੱਗ ਜਾਂਦੇ ਨੇ ਉਹਦੇ ਵਿੱਚ, ਇਹ ਵੀ ਬਹੁਤ ਗੰਦਾ ਹੁੰਦਾ। ਅਤੇ ਇਹਦੀ ਵੀ ਫਿਰ ਮੈਂ ਸਫਾਈ ਕਰਤੀ ਨਾਲ ਦੀ ਨਾਲ। ਅਤੇ ਵਾਸ਼ ਬੇਸਿਨ ਕਲੀਨ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਡਾਈਨਿੰਗ ਟੇਬਲ ਕਲੀਅਰ ਕਰਾਂ, ਬਹੁਤ ਸਮਾਨ ਪਿਆ ਸੀ, ਬਹੁਤ ਸਮਾਨ। ਜੋ ਡਾਈਨਿੰਗ ਟੇਬਲ ਲੌਬੀ ਵਿੱਚ ਸੀ ਉਦੋਂ ਵੀ ਸਮਾਨ ਇੰਨਾ ਡੰਪ ਹੁੰਦਾ ਸੀ, ਉਦੋਂ ਤਾਂ ਸਮਾਨ ਜਿਵੇਂ ਖੇਤੋਂ ਕੋਈ ਭਾਂਡਿਆਂ ਵਾਲਾ ਝੋਲਾ ਆ ਗਿਆ, ਭਾਂਡੇ ਆ ਗਏ, ਕੋਈ ਕੇਨੀ ਆ ਗਈ, ਕੋਈ ਟਿਫਿਨ ਆ ਗਿਆ, ਉਹ ਸਿੱਧਾ ਟੇਬਲ 'ਤੇ, ਕੋਈ ਚਾਬੀ ਹੈ ਕਾਰ ਦੀ, ਸਕੂਟਰ ਦੀ, ਉਹ ਟੇਬਲ 'ਤੇ। ਹੁਣ ਉਹ ਸਮਾਨ ਨਹੀਂ ਹੁੰਦਾ, ਪਰ ਹੁਣ ਜਿਵੇਂ ਕੋਈ ਵੀ ਬਾਜ਼ਾਰੋਂ ਸਮਾਨ ਆਇਆ, ਬਾਹਰੋਂ ਆਇਆ ਹੈ ਨਾ, ਕਈ ਵਾਰ ਲਿਆ ਕੇ ਰੱਖ ਦਿੰਦੇ ਦਵਿੰਦਰ, ਮੈਂ ਫਿਰ ਉਹ ਟੇਬਲ 'ਤੇ ਚੱਕ ਕੇ ਰੱਖਦਾ ਨਹੀਂ ਹੁੰਦੀ। ਜਿਹੜਾ ਮੈਨੂੰ ਐਂ ਲੱਗਦਾ ਵੀ ਜਦੋਂ ਮੈਂ ਫਰੀ ਹੋਊ, ਜਦੋਂ ਮੇਰੇ ਕੋਲ ਟਾਈਮ ਹੋਊ, ਫਿਰ ਮੈਂ ਉਹਨੂੰ ਸੰਭਾਲੂੰਗੀ। ਜਿਹੜਾ ਕੋਈ ਇੰਸਟੈਂਟ ਕੋਈ ਫਰੂਟ, ਸਬਜ਼ੀ, ਕੋਈ ਪਨੀਰ ਇਹੋ ਜਿਹੀ ਚੀਜ਼ ਫਰਿੱਜ ਵਿੱਚ ਰੱਖਣਾ ਹੁੰਦਾ, ਉਹ ਤਾਂ ਮੈਂ ਰੱਖ ਦਿੰਦੀ ਹਾਂ। ਬਾਕੀ ਜਿਹੜੀ ਚੀਜ਼ ਐਂ ਹੁੰਦੀ ਫਿਰ ਆਪਾਂ ਟਾਈਮ ਮਿਲੇ ਤਾਂ ਸੰਭਾਲਾਂਗੇ, ਉਹ ਮੈਂ ਡਾਈਨਿੰਗ ਟੇਬਲ 'ਤੇ ਰੱਖ ਜਾਂਦੀ। ਬਸ ਉਹ ਹਾਲ ਹੋਇਆ ਪਿਆ ਸੀ ਟੇਬਲ ਦਾ। ਐਗਸ ਪਾਤੇ ਸੀ ਕੰਟੇਨਰ ਵਿੱਚ, ਫਰਿੱਜ ਵਿੱਚ ਰੱਖਤੇ ਐਗਸ। ਖਾਲੀ ਡੱਬਾ ਸੀ ਇੱਧਰ ਪਿਆ ਹੁੰਦਾ ਕਰੋਕਰੀ ਵਾਲੀ ਕਬਰਡ 'ਚ, ਅਤੇ ਉਹ ਮੈਂ ਇੱਧਰ ਰੱਖਤਾ। ਕਿਚਨ 'ਚ ਉਹ ਡੱਬੇ ਮੈਂ ਰੱਖਦੀ ਜਿਹਦੀ ਡੇਲੀ ਲੋੜ ਪੈਂਦੀ, ਜਿਹੜੇ ਕਦੇ ਕਦੇ ਯੂਜ਼ ਹੁੰਦੇ ਨੇ ਮੈਂ ਇੱਧਰ ਰੱਖ ਦਿੰਦੀ ਹਾਂ। ਨਾਰੀਅਲ ਪਾਣੀ ਪਏ ਸੀ, ਇਹਨੂੰ ਮੈਂ ਰੱਖਿਆ ਹੋਊ ਫਰਿੱਜ ਵਿੱਚ, ਕਿਉਂਕਿ ਗਰਮੀਆਂ ਵਿੱਚ ਠੰਡੇ ਵਧੀਆ ਲੱਗਦੇ ਨੇ। ਇਹ ਸੋਡੇ ਵਾਲੀਆਂ ਬੋਟਲਸ ਨੇ, ਇਹਨਾਂ ਨੂੰ ਵੀ ਮੈਂ ਫਰਿੱਜ ਵਿੱਚ ਰੱਖ ਦਿੰਦੀ ਹਾਂ, ਬਾਹਰ ਫਰਿੱਜ ਵਿੱਚ ਲਗਾ ਦਾਂਗੇ, ਅੰਦਰ ਵਾਲੇ ਤਾਂ ਚਲੋ ਡੇਲੀ ਯੂਸ ਵਾਲਾ ਸਮਾਨ ਹੁੰਦਾ। ਜੋ ਆਪਾਂ ਨਿੰਬੂ ਪਾਣੀ ਬਣਾਉਂਦੇ ਨਾ, ਉਦੋਂ ਆਪਾਂ ਅੱਧਾ ਪਾਣੀ ਪਾ ਲਈਏ ਅਤੇ ਅੱਧਾ ਸੋਡਾ ਪਾ ਲਈਏ ਤਾਂ ਬਹੁਤ ਟੇਸਟੀ ਨਿੰਬੂ ਪਾਣੀ ਮਿਲਦਾ। ਬੱਚੇ ਤਾਂ ਕੋਲਡ ਡਰਿੰਕ ਅਤੇ ਜਿਹੜੇ ਬਾਜ਼ਾਰ ਵਾਲੇ ਡਰਿੰਕਸ ਹੁੰਦੇ ਨੇ ਉਹ ਪੀਣੀਆਂ ਭੁੱਲ ਜਾਣਗੇ। ਔਰ ਫਲੇਵਰਡ ਹੁੰਦਾ ਇਹ, black currant flavoured, peach flavour, mint, lime flavour 'ਚ ਆਉਂਦੇ ਨੇ ਸੋਡੇ। ਇਹਨਾਂ ਟੇਸਟ ਬਹੁਤ ਵਧੀਆ ਹੁੰਦਾ, ਚੀਨੀ ਪਾਉਣ ਦੀ ਵੀ ਲੋੜ ਨਹੀਂ। ਮੈਂ ਬਿਨਾਂ ਚੀਨੀ ਪਾਏ ਪੀਂਦੀ ਹਾਂ, ਫਿਰ ਵੀ ਮੈਨੂੰ ਐਂ ਲੱਗੂ ਵੀ ਇੰਨਾ ਮਿੱਠਾ। ਅੱਧਾ ਪਾਣੀ ਪਾ ਲਓ, ਅੱਧਾ ਸੋਡਾ ਪਾ ਲਓ, ਚਾਹੇ ਤੁਸੀਂ ਸਾਰਾ ਸੋਡਾ ਪਾ ਲਓ, ਮੈਂ ਅੱਧਾ ਪਾਣੀ ਅੱਧਾ ਸੋਡਾ ਪਾਉਣੀ ਹੁੰਦੀ ਹਾਂ। ਬਿਨਾਂ ਚੀਨੀ ਪਾਏ ਨਿੰਬੂ ਪਾਣੀ ਪੂਰਾ ਮਿੱਠਾ ਬਣ ਜਾਂਦਾ, ਬਹੁਤ ਟੇਸਟੀ ਲੱਗਦਾ, ਐਂ ਲੱਗਦਾ ਜਿਵੇਂ ਕੋਲਡ ਡਰਿੰਕ ਹੀ ਆਪਾਂ ਪੀ ਲਿਆ ਹੋਵੇ। ਅਤੇ ਇੱਧਰ ਸ਼ਾਮ ਦਾ ਟਾਈਮ ਸੀ, ਇਹ ਸ਼ਾਮ ਨੂੰ ਮੈਂ ਬਣਾਈ ਸੀ ਸਬਜ਼ੀ ਭਿੰਡੀ। ਹੁਣ ਆਪਾਂ ਆ ਗਏ ਸੀ ਤਾਂ ਸ਼ਾਮ ਦੇ ਟਾਈਮ 'ਤੇ, ਕਿਉਂਕਿ ਅਸੀਂ ਨਾ ਕਿਤੇ ਚਲੇ ਗਏ ਸੀ ਕੰਮ, ਅਤੇ ਆ ਕੇ ਮੈਂ ਫਟਾਫਟ ਬਸ ਸ਼ਾਮ ਨੂੰ ਆਪਾਂ ਫਿਰ ਆਪਣੇ ਕੰਮਾਂ 'ਤੇ ਲੱਗ ਜਾਂਦੇ। ਪਹਿਲਾਂ ਕੰਮ ਕਰਕੇ ਜਾਓ, ਆ ਕੇ ਫਿਰ ਕੰਮਾਂ ਨੂੰ ਚੰਬੜੋ। ਅਤੇ ਇੱਧਰ ਬਣ ਚੁੱਕੀ ਸੀ ਭਿੰਡੀ ਦੀ ਸਬਜ਼ੀ ਅਤੇ ਮੈਂ ਆਪਣੇ ਲਈ ਬਣਾਈ ਸੀ ਖਿਚੜੀ। ਇੱਦਾਂ ਪਤਲੀ ਜਿਹੀ ਖਿਚੜੀ ਜੇ ਆਪਾਂ ਡਿਨਰ 'ਚ ਲੈ ਲਈਏ ਨਾ, ਬਹੁਤ ਹੀ ਆਪਣੇ ਸਟਮਕ 'ਤੇ ਲਾਈਕ ਬਹੁਤ ਵਧੀਆ ਕੰਮ ਕਰਦੀ ਆਪਣਾ ਵੇਟ ਲੂਜ਼ ਕਰਨ ਵਿੱਚ ਔਰ ਈਜ਼ੀ ਟੂ ਡਾਈਜੈਸਟ। ਮੈਂ ਤਾਂ ਖੈਰ ਵੇਟ ਮੈਂ ਹੁਣ ਲੋਸ ਨਹੀਂ ਕਰ ਰਹੀ, ਮੈਂ ਤਾਂ ਕਰ ਲਿਆ, ਮੈਂ ਤਾਂ ਮੇਨਟੇਨ ਹੀ ਕਰ ਰਹੀ ਹਾਂ। ਪਰ ਉਹ ਮੈਂ ਰਾਤ ਨੂੰ ਪਤਾ ਨਹੀਂ ਕੀ ਗੱਲ, ਮੈਂ ਹੈਵੀ ਖਾਣ ਨੂੰ ਮੇਰਾ ਜੀਅ ਨਹੀਂ ਕਰਦਾ, ਮੈਨੂੰ ਹੁੰਦਾ ਹਲਕਾ ਖਾਣਾ ਹੀ ਖਾਵਾਂ।
ਟਾਈਮ ਹੋ ਰਿਹਾ ਹੁਣ ਸਵਾ ਸੱਤ ਦਾ, ਸੱਤ ਸਵਾ ਸੱਤ ਹੋ ਗਏ। ਮੈਂ ਕਿਚਨ 'ਚ ਹੁਣ ਸਬਜ਼ੀ ਅਤੇ ਖਿਚੜੀ ਬਣਾ ਕੇ ਆਈ ਹਾਂ। ਆਟਾ ਪਿਆ ਸਵੇਰ ਵਾਲਾ, ਸਬਜ਼ੀ ਬਣਾਤੀ ਭਿੰਡੀ ਦੀ ਅਤੇ ਖਿਚੜੀ ਬਣਾਤੀ ਡਿਨਰ 'ਚ। ਅਤੇ ਮੈਂ ਅਸੀਂ ਨਾ ਅੱਜ ਕਿਤੇ ਚਲੇ ਗਏ ਸੀ ਦੁਪਹਿਰ ਤੋਂ ਬਾਅਦ, ਤਾਂ ਹੀ ਮੇਰੇ ਤੋਂ ਕੋਈ ਵਲੋਗ ਨਹੀਂ ਸ਼ੂਟ ਹੋਇਆ। ਅਤੇ ਜਦੋਂ ਸਵਾ ਛੇ, ਸਾਢੇ ਛੇ ਘਰੇ ਆਈ, ਆਉਣ ਸਾਰ ਮੈਂ ਕਿਚਨ ਸਬਜ਼ੀ ਵਗੈਰਾ ਬਣਾਉਣ ਲੱਗ ਗਈ। ਅਤੇ ਮੈਨੂੰ ਉਸ ਟਾਈਮ ਭੁੱਖ ਵੀ ਬਹੁਤ ਲੱਗੀ ਪਈ ਸੀ। ਮੈਂ ਕੋਲਡ ਕੌਫੀ ਦਾ ਗਲਾਸ ਕਰਕੇ ਪੀ ਲਿਆ ਉਦੋਂ। ਠੰਡਾ ਠੰਡਾ ਐਂ ਲੱਗ ਰਿਹਾ ਸੀ ਵੀ ਠੰਡਾ ਕੁਛ ਮੈਂ ਅੰਦਰ ਸੁੱਟ ਲਾਂ। ਮੈਂ ਕਿਹਾ ਚਲੋ ਕੋਲਡ ਕੌਫੀ ਪੀ ਲੈਂਦੇ, ਕੋਲਡ ਕੌਫੀ ਪੀ ਲਈ। ਅਤੇ ਹੁਣ ਮੇਰੀ ਭੁੱਖ ਮਰ ਗਈ। ਹੁਣ ਮੈਂ ਸਾਢੇ ਕੁ ਸੱਤ ਵਜੇ ਡਿਨਰ ਕਰਦੀ ਹਾਂ। ਮੈਂ ਬੈਠੀ ਹੁਣ ਏ ਸੀ ਲਾਈ, ਕਿਚਨ 'ਚ ਗਰਮੀ ਆ ਗਈ। ਮੈਂ ਕਿਹਾ ਉਹਨਾਂ ਦਾ ਵੋਕ ਕਰਨ ਦਾ ਟਾਈਮ ਆ। ਪਲਾਂਟਸ ਨੂੰ ਪਾਣੀ ਦੇਣਾ ਸੀ, ਉਹ ਵੀ ਮੈਂ ਦੇਖਦੀ ਹਾਂ ਜੇ ਹੋ ਸਕਿਆ ਮੈਂ ਦਿੰਦੀ ਹਾਂ। ਮੈਂ ਥੋੜ੍ਹਾ ਜਿਹਾ ਪਸੀਨਾ ਸੁਕਾਉਣ ਲੱਗ ਗਈ, ਮੈਂ ਤਾਂ ਆਪ ਏ ਸੀ ਲਾ ਲੈਂਦੀ, ਗਰਮੀ ਹੋਈ ਨਹੀਂ ਕਿਚਨ 'ਚ, ਕਿਉਂਕਿ ਇੱਕ ਆ ਕੇ ਘਰੇ ਆਉਣ ਸਾਰ ਤੁਸੀਂ ਕੱਪੜੇ ਬਦਲ ਕੇ ਤੇਜ਼ੀ ਨਾਲ ਫਟਾਫਟ ਫੁਰਤੀ ਨਾਲ ਕੰਮ ਕਰਨ ਲੱਗ ਗਏ ਹੋ ਨਾ, ਫਿਰ ਉਦੋਂ ਜ਼ਿਆਦਾ ਗਰਮੀ ਆਉਂਦੀ ਆ। ਕਿਤੇ ਤਾਂ ਆਪਾਂ ਆਰਾਮ ਨਾਲ ਪੱਖੇ ਥੱਲੋਂ ਬਹਿ ਕੇ ਉੱਠ ਕੇ ਕੰਮ ਕਰਨ ਲੱਗ ਜਾਈਏ। ਅਤੇ ਪਲਾਂਟਸ ਨੂੰ ਪਾਣੀ ਤਾਂ ਮੈਂ ਦੇਈ ਆਉਂਦੀ, ਗਰਮੀ ਬਹੁਤ ਜ਼ਿਆਦਾ ਆ ਗਈ, ਔਖੀ ਸੌਖੀ ਦਿੰਦੀ ਹਾਂ ਪਲਾਂਟਸ ਨੂੰ ਪਾਣੀ। ਬਸ ਫਿਰ ਉਸ ਤੋਂ ਬਾਅਦ ਆਪਦਾ ਡਿਨਰ ਕਰ ਲੂੰਗੀ, ਫੁਲਕੇ ਬਣਾ ਦੂੰਗੀ, ਆਹੀ ਕੁਛ ਆ। ਜ਼ਿਆਦਾ ਵੀਡੀਓ ਅੱਜ ਮੈਂ ਤਾਂ ਕੋਈ ਸ਼ੂਟ ਨਹੀਂ ਹੋਈ, ਘਰੇ ਹੋਵੇ ਤਾਂ ਬੰਦਾ ਕਰ ਲੈਂਦਾ। ਫਿਰ ਅਚਾਨਕ ਸਾਨੂੰ ਬਾਹਰ ਕੰਮ ਜਾਣਾ ਪੈ ਗਿਆ ਅਤੇ ਹੁਣ ਮੈਂ ਪਲਾਂਟਸ ਨੂੰ ਪਾਣੀ ਦੇ ਕੇ ਆਉਂਦੀ, ਫਿਰ ਆਰਾਮ ਨਾਲ ਬਹਿ ਕੇ ਆਪਣਾ ਡਿਨਰ ਕਰਦੇ ਹਾਂ।
ਅਤੇ ਹੁਣ ਮੈਂ ਲੱਗ ਗਈ ਸੀ ਪਲਾਂਟਸ ਨੂੰ ਪਾਣੀ ਦੇਣ। ਮੈਂ ਕਿਹਾ ਪਹਿਲਾਂ ਪਲਾਂਟਸ ਨੂੰ ਪਾਣੀ ਦੇਵਾਂ, ਗਰਮੀ ਬਹੁਤ ਬਹੁਤ ਜ਼ਿਆਦਾ ਡਰਾਈ ਹੋਏ ਪਈ ਸੀ। ਮੈਨੂੰ ਫਿਰ ਤਰਸ ਆਇਆ ਵੀ ਨਹੀਂ, ਪਹਿਲਾਂ ਪਲਾਂਟਸ ਨੂੰ ਪਾਣੀ ਦੇ ਕੇ ਆਵਾਂ, ਨਹੀਂ ਤਾਂ ਮੇਰੇ ਸਿਰ ਇਹ ਪਾਪ ਆ ਹੈ ਨਾ ਵੀ ਰੱਖ ਕੇ ਇਹਨਾਂ ਨੂੰ ਪਾਲ ਕੇ ਅਤੇ ਇੱਦਾਂ ਗਰਮੀ ਵਿੱਚ ਇਹਨਾਂ ਨੂੰ ਬਿਨਾਂ ਪਾਣੀ ਤੋਂ ਰੱਖਣਾ। ਪਹਿਲਾਂ ਮੈਂ ਦਿੱਤਾ ਪਾਣੀ, ਉਸ ਤੋਂ ਬਾਅਦ ਫਿਰ ਮੈਂ ਅੰਦਰ ਆਪਣਾ ਡਿਨਰ ਡਿਨਰ ਕੀਤਾ। ਪਾਣੀ ਦਿੰਦੇ ਦਿੰਦੇ ਮੈਨੂੰ ਪੌਣੇ ਅੱਠ ਹੋ ਗਏ ਸੀ, ਪੌਣੇ ਅੱਠ ਦਾ ਟਾਈਮ ਸੀ ਇਹ ਜਦੋਂ ਮੈਂ ਪਲਾਂਟਸ ਨੂੰ ਪਾਣੀ ਦੇ ਰਹੀ ਸੀਗੀ, ਪਰ ਪਾਣੀ ਦੇਣਾ ਜ਼ਰੂਰੀ ਸੀਗਾ। ਸੋ ਇਸੇ 'ਚ ਮੇਰੀ ਅੱਜ ਵਾਲੀ ਵੀਡੀਓ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਜੇ ਚੈਨਲ ਨੂੰ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਸਬਸਕ੍ਰਾਈਬ ਕਰ ਲਿਓ ਅਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।